ਜਿੱਥੇ ਬੋਲਣ ਹਾਰੀਐ, ਤਿੱਥੈ ਚੰਗੀ ਚੁੱਪ। ਤਿੱਥੈ ਚੰਗੀ ਚੁੱਪ। ਸੁਖ ਦੁਖ ਦੋਇ ਦਰ ਕੱਪੜੇ, ਪਹਿਰੇ ਜਾਏ ਮਨੁੱਖ। ਸੁਖ ਦੁਖ।
ਬਹੁਤ ਇੰਟਰਸਟਿੰਗ ਸਬਜੈਕਟ ਦੇ ਉੱਤੇ ਗੁਰੂ ਜੀ ਨੇ ਸਮਝਾਇਆ ਕਿ ਕਿਉਂ ਬੰਦੇ ਨੂੰ ਘੱਟ ਬੋਲਣਾ ਚਾਹੀਦਾ ਤੇ ਕਿਉਂ ਚੁੱਪ ਰਹਿਣਾ ਚਾਹੀਦਾ। ਜੇ ਤੁਹਾਨੂੰ ਪਰਮਾਤਮਾ ਦੀ ਪ੍ਰਾਪਤੀ ਕਰਨੀ ਹੈ, ਜ਼ਿਆਦਾ ਸੁਣਨ ਦੀ ਆਦਤ ਕਿਉਂ ਪਾਣੀ ਚਾਹੀਦੀ ਹੈ? ਗੁਰੂ ਜੀ ਦੀ ਬਾਣੀ 'ਚ ਇੱਕ ਲਾਈਨ ਆਉਂਦੀ ਹੈ, ਕਹਿੰਦੇ, "ਜਬ ਲਗ ਦੁਨੀਆ ਰਹੀਐ ਨਾਨਕ, ਕਿਛ ਸੁਣੀਐ ਕਿਛ ਕਹੀਐ।" ਕਹਿੰਦੇ ਜਦ ਤੱਕ ਤੈਨੂੰ ਦੁਨੀਆ ਮਿਲੀ ਹੈ ਨਾ, ਮਾਲਕ ਨੇ ਦਿੱਤੀ ਹੈ ਤੈਨੂੰ, ਕਹਿੰਦੇ ਕਿਛ ਸੁਣ, ਪਹਿਲਾਂ ਤਾਂ ਸੁਣ ਤੇ ਫੇਰ ਕਹਿੰਦੇ ਬੋਲ। ਹੁਣ ਕਿਛ ਦਾ ਕੀ ਅਰਥ ਹੈ? ਕਿਛ ਇਹ ਨਹੀਂ ਕਿ ਕੁਛ ਵੀ ਗੰਦ ਸੁਣੋ, ਗੰਦ ਬੋਲੋ। ਹੁਣ ਗੁਰੂ ਜੀ ਨੇ ਕਿਛ ਨੂੰ ਡਿਫਾਈਨ ਕੀਤਾ ਲਾਈਨ ਦੇ ਅੰਦਰ। ਹੁਣ ਤੁਹਾਨੂੰ ਕਿਛ ਦੱਸਦਾ ਗੁਰੂ ਜੀ ਨੇ ਬਾਣੀ 'ਚ ਕਿਹਨੂੰ ਕਿਹਾ। ਕਿਛ ਕਿਹਾ ਗੁਰੂ ਜੀ ਨੇ, ਕਿਹਾ, "ਸੰਤ ਮਿਲੈ ਕਿਛ ਸੁਣੀਐ ਕਹੀਐ।" ਕਹਿੰਦੇ ਜਦੋਂ ਤੁਹਾਨੂੰ ਰੱਬ ਦਾ ਪਿਆਰਾ ਮਿਲਿਆ ਨਾ, ਫਿਰ ਉਹਦੀ ਗੱਲ ਜ਼ਰੂਰ ਸੁਣੋ ਤੇ ਆਪਣੀ ਫੀਲਿੰਗਸ ਨੂੰ ਉਹਦੇ ਨਾਲ ਸ਼ੇਅਰ ਕਰੋ। ਤੇ ਫਿਰ ਇਹਨੂੰ ਕਿਛ ਕਿਹਾ ਗਿਆ, ਇਹ ਨਹੀਂ ਕਿ ਕੁਛ ਵੀ ਤੁਸੀਂ ਸੁਣੋ ਤੇ ਪਹਿਲਾਂ ਫਿਰ ਬੋਲੋ। ਕਿਛ ਮਤਲਬ ਜਦੋਂ ਤੁਹਾਨੂੰ ਰੱਬ ਦਾ ਪਿਆਰਾ ਮਿਲੇ, ਜਿਹੜਾ ਰੱਬ ਦੀ ਗੱਲ ਤੁਹਾਨੂੰ ਦੇ ਰਿਹਾ, ਉਹਦੀ ਗੱਲਾਂ ਨੂੰ ਸੁਣੋ, ਸਮਝੋ ਤੇ ਫਿਰ ਉਹਦੇ ਨਾਲ ਵਿਚਾਰ ਕਰੋ। ਫਿਰ ਕਹਿੰਦੇ, "ਮਿਲੈ ਸੰਤ ਮਸਟ ਕਰ ਰਹੀਐ।" ਕਹਿੰਦੇ ਜਿੱਥੇ ਤੈਨੂੰ ਸੰਤ ਮਿਲ ਗਿਆ ਨਾ, ਜਿਹੜਾ ਤੈਨੂੰ ਰੱਬ ਤੋਂ ਤੋੜ ਰਿਹਾ, ਦੁਨਿਆਵੀ ਗੱਲਾਂ ਕਰ ਰਿਹਾ, ਉੱਥੇ ਇੱਕਦਮ ਚੁੱਪ ਕਰ ਜਾ, ਉੱਥੇ ਮਸਟ ਹੋ ਜਾ, ਉਹ ਸਾਇਲੈਂਟ ਹੋ ਜਾ, ਉੱਥੇ ਤੈਨੂੰ ਬੋਲਣ ਦੀ ਲੋੜ ਨਹੀਂ ਹੈ। ਫਿਰ ਗੁਰੂ ਜੀ ਨੇ ਇਹ ਤੋਂ ਅੱਗੇ ਹੋਰ ਪਿਆਰਾ ਸਮਝਾਇਆ ਕਿ ਕਿਉਂ ਚੁੱਪ ਕਰਨਾ। ਚੁੱਪ ਕਰਨ ਨੂੰ ਆਪਣੀ ਡਿਫੀਟ ਨਹੀਂ ਸਮਝਣੀ ਕਿ ਕੋਈ ਬੰਦਾ ਬਹਿਸ ਰਿਹਾ, ਕੋਈ ਗੰਦ ਬੋਲ ਰਿਹਾ, ਤੁਸੀਂ ਉਹਨੂੰ ਜਸਟੀਫਾਈ ਕਰਨਾ, ਤੁਸੀਂ ਠੀਕ ਹੋ। ਜਿਹਨੂੰ ਤੁਹਾਡੇ ਤੇ ਵਿਸ਼ਵਾਸ ਹੈ, ਮਾਲਕ ਕਹਿੰਦਾ, ਉਹਨੇ ਤੁਹਾਡੀ ਗੱਲ ਪਹਿਲੀ ਵਾਰੀ ਚ ਮੰਨ ਲੈਣੀ। ਜਿਹਨੂੰ ਨਹੀਂ ਵਿਸ਼ਵਾਸ, ਉਹਨੇ ਤੁਹਾਨੂੰ ਜਿੰਨੇ ਮਰਜ਼ੀ ਜਸਟੀਫਿਕੇਸ਼ਨ ਦੇ ਦਿਓ, ਉਹਨੇ ਨਹੀਂ ਮੰਨਣਾ। ਠੀਕ ਹੈ? ਹੁਣ ਇਹ ਲਾਈਨ ਨੂੰ ਹਮੇਸ਼ਾ ਯਾਦ ਰੱਖਣਾ ਕਿ ਕਹਿੰਦੇ, "ਜਿੱਥੇ ਬੋਲਣ ਹਾਰੀਐ, ਤਿੱਥੈ ਚੰਗੀ ਚੁੱਪ।" ਕਹਿੰਦੇ ਜਿੱਥੇ ਤੁਹਾਨੂੰ ਪਤਾ ਹੈ ਨਾ ਮੱਥਾ ਮਾਰ ਕੇ ਕੋਈ ਫਾਇਦਾ ਨਹੀਂ, ਇਹਨੇ ਗੱਲ ਨਹੀਂ ਸੁਣਨੀ, ਤੇ ਉਹਦੇ ਨਾਲ ਮੱਥਾ ਮਾਰਨ ਦਾ ਕੋਈ ਫਾਇਦਾ ਨਹੀਂ। ਹੁਣ ਇਹੋ ਜਿਹੇ ਲੋਕਾਂ ਨਾਲ ਜਿਨ੍ਹਾਂ ਅੱਗੇ ਚੁੱਪ ਕਰਨਾ, ਉਹਨਾਂ ਬਾਰੇ ਵੀ ਗੁਰੂ ਜੀ ਨੇ ਦੱਸਿਆ ਉਹ ਕਿਹੇ ਜਿਹੇ ਲੋਕ ਨੇ। ਇਹ ਬਹੁਤ ਪਿਆਰੀ ਗੱਲ ਹੈ, ਸੁਣਿਓ। "ਭੌਂਕੈ ਕੋਪ ਖੁਆਰ ਹੋਏ, ਫੱਕੜ ਪਿੱਟੇ ਅੰਧ।" ਕਹਿੰਦੇ ਇਹ ਉਹੋ ਜਿਹੇ ਲੋਕ ਨੇ ਜਿਨ੍ਹਾਂ ਨੇ ਗੰਦ ਬੋਲੀ ਜਾਣਾ, ਬੋਲੀ ਜਾਣਾ, ਗੁੱਸਾ ਕਰਨਾ, ਕ੍ਰੋਧ ਕਰਨਾ, ਰੱਬ ਭੁੱਲਿਆ, ਜੀਵਨ ਦੀ ਕੋਈ ਜਾਂਚ ਨਹੀਂ, ਜੀਵਨ ਦਾ ਏਮ ਨਹੀਂ, ਤੇ ਇਹਨਾਂ ਨੇ ਐਦਾਂ ਹੀ ਬਕਵਾਸ ਕਰਨੀ ਹੈ ਤੇ ਇਹਨਾਂ ਅੱਗੇ ਬੋਲਣ ਦੀ ਲੋੜ ਨਹੀਂ ਹੈ ਤੁਹਾਨੂੰ। ਫਿਰ ਗੁਰੂ ਜੀ ਕਹਿੰਦੇ ਫਿਰ ਕੀ ਕਰਨ ਦੀ ਲੋੜ ਹੈ? ਕਹਿੰਦੇ, "ਚੁੱਪੈ ਚੰਗਾ ਨਾਨਕਾ ਵਿਣ ਨਾਵੈ ਮੋਹ ਗੰਧ।" ਕਹਿੰਦੇ ਤੇਰੀ ਚੁੱਪ ਹੀ ਚੰਗੀ ਹੈ ਭਾਈ, ਚੁੱਪ ਕਰਕੇ ਤੂੰ ਆਪਣੇ ਪਰਮਾਤਮਾ ਨੂੰ ਯਾਦ ਕਰ। ਇਹਨਾਂ ਨੂੰ ਮੱਥਾ ਲਾਉਣ ਦਾ ਮਤਲਬ ਹੈ ਗੰਦ ਦੇ ਅੰਦਰ ਆਪਣੀ ਮੂੰਹ ਨੂੰ, ਆਪਣੀ ਰਸਨਾ ਨੂੰ ਵੀ ਗੰਦਾ ਕਰਨ ਦੇ ਬਰਾਬਰ ਹੈ। ਹੋਰ ਦੱਸਿਆ ਗੁਰੂ ਜੀ ਨੇ ਕਿ ਕਿਹਨਾਂ ਲੋਕਾਂ ਨਾਲ ਨਹੀਂ ਮੱਥਾ ਲਾਉਣਾ, ਉਹਨਾਂ ਬਾਰੇ ਹੋਰ ਡਿਫਾਈਨ ਕੀਤਾ। ਬਹੁਤ ਪਿਆਰਾ ਸ਼ਬਦ ਹੈ, ਸੁਣਿਓ।
ਕਹਿੰਦੇ ਬਹੁਤਾ ਬੋਲਣ ਝੱਖਣ ਹੋਏ, ਵਿਣ ਬੋਲੇ ਜਾਣੈ ਸਭ ਕੋਏ। ਠੀਕ ਹੈ, ਕਹਿੰਦੇ ਬਹੁਤਾ ਬੋਲਣਾ ਜਿਹੜਾ ਹੈਗਾ ਨਾ, ਉਹ ਝੱਖ ਮਾਰਨ ਦੇ ਬਰਾਬਰ ਹੈ। ਤੁਹਾਨੂੰ ਜ਼ਿਆਦਾ ਬੋਲਣ ਦੀ ਲੋੜ ਨਹੀਂ ਹੈ, ਮਾਲਕ ਸਭ ਜਾਣਦਾ। ਤੁਸੀਂ ਜਸਟੀਫਾਈ ਨਹੀਂ ਕਰਨਾ ਦੁਨੀਆ ਨੂੰ ਕੀ ਠੀਕ ਹੈ ਕੀ ਗਲਤ। ਤੁਸੀਂ ਗੁਰੂ ਦੀ ਗੱਲ ਬੋਲਣੀ ਹੈ, ਜਿਹਨੂੰ ਸਮਝ ਆਉਂਦੀ ਹੈ ਬਹੁਤ ਚੰਗੀ ਗੱਲ ਹੈ, ਨਹੀਂ ਸਮਝ ਆਉਂਦੀ ਬਹਿਸਣਾ ਨਹੀਂ ਹੈ ਕਿਸੇ ਦੇ ਨਾਲ। ਸੁਣਨ ਦੀ ਆਦਤ ਜ਼ਿਆਦਾ ਪਾਓ, ਉਹ ਵੀ ਚੰਗੀ ਗੱਲ ਸੁਣਨ ਦੀ, ਤੇ ਜਿੱਥੇ ਕੋਈ ਰੱਬ ਦੀ ਗੱਲ ਨਹੀਂ ਕਰ ਰਿਹਾ, ਉਸ ਸਿਚੁਏਸ਼ਨ 'ਚ ਚੁੱਪ ਕਰ ਜਾਓ। ਹੁਣ ਇੱਕ ਬਹੁਤ ਪਿਆਰੀ ਲਾਈਨ ਹੈ, ਗੰਗਾ ਦੇ ਰਿਲੇਟਡ ਗੁਰੂ ਜੀ ਨੇ ਗੱਲ ਕਹੀ। ਗੁਰੂ ਜੀ ਨੇ ਕਿਹਾ, ਕਹਿੰਦੇ ਆਪ ਨਾ ਦੇ ਚੁਰੂ ਭਰ ਪਾਣੀ। ਕਹਿੰਦੇ ਇਹ ਉਹ ਲੋਕ ਨੇ ਜਿਹੜੇ ਗੰਦਾ ਬੋਲਦੇ ਆ, ਮਾੜਾ ਬੋਲਦੇ ਆ, ਨਿੰਦਦੇ ਨੇ ਨਾ, ਇਹਨਾਂ ਨੇ ਕਿਸੇ ਨੂੰ ਚੁੱਲੂ ਭਰ ਪਾਣੀ ਵੀ ਨਹੀਂ ਦਿੱਤਾ ਹੱਥ 'ਚ ਪਾ ਕੇ। ਕਹਿੰਦੇ ਤਿਹ ਨਿੰਦੈ ਜਿਹ ਗੰਗਾ ਆਨੀ। ਕਹਿੰਦੇ ਜਿਨ੍ਹਾਂ ਨੇ ਗੰਗਾ ਵੀ ਪ੍ਰਗਟ ਕੀਤੀ ਹੋਊਗੀ ਨਾ, ਇਹਨਾਂ ਨੇ ਉਹਨਾਂ ਨੂੰ ਵੀ ਮਾੜਾ ਹੀ ਬੋਲਣਾ ਹੈ। ਤੇ ਇਹ ਲੋਕਾਂ ਨੇ ਹਮੇਸ਼ਾ ਗੰਦ ਹੀ ਬੋਲਣਾ ਹੈ, ਤੇ ਤੈਨੂੰ ਇਹਨਾਂ ਲੋਕਾਂ ਨਾਲ ਬੈਠਣ ਦੀ ਲੋੜ ਨਹੀਂ, ਤੂੰ ਚੁੱਪ ਕਰ ਜਾ ਉੱਥੇ। ਕਹਿੰਦੇ ਬੈਠਤ ਊਠਤ ਕੁਟਲਤਾ ਚਾਲੈ। ਕਹਿੰਦੇ ਇਹਨਾਂ ਨੇ ਬਹਿੰਦਿਆਂ ਉੱਠਦਿਆਂ ਗੰਦ ਹੀ ਬੋਲਣਾ, ਤੇ ਇਸ ਕਰਕੇ ਤੂੰ ਚੁੱਪ ਕਰ। ਕਹਿੰਦੇ ਫਿਰ ਅੱਗੇ ਕਹਿੰਦੇ ਗੁਰੂ ਜੀ ਨੇ ਕਿਹਾ, ਕਹਿੰਦੇ ਆਪ ਗਏ ਔਰਨ ਹੂ ਘਾਲੇ। ਕਹਿੰਦੇ ਇਹ ਉਹ ਲੋਕ ਨੇ, ਇਹਨਾਂ ਦਾ ਆਪ ਤਾਂ ਕੁਝ ਬਣਨਾ ਨਹੀਂ, ਇਹਨਾਂ ਨੇ ਆਪਣੇ ਆਪ ਦਾ ਤਾਂ ਜੀਵਨ ਬਰਬਾਦ ਕਰ ਲਿਆ, ਤੇ ਇਹਨਾਂ ਨੇ ਦੂਜਿਆਂ ਦੀ ਵੀ ਘਾਲਣਾ ਜਿਹੜੀ ਹੈ ਨਾ, ਜਿਨ੍ਹਾਂ ਨੇ ਕੋਈ ਜੀਵਨ 'ਚ ਕਮਾਈ ਕੀਤੀ, ਉਹ ਵੀ ਖਤਮ ਕਰ ਦੇਣੀ ਹੈ, ਜੋ ਇਹਨਾਂ ਨਾਲ ਬਹਿਸਣ ਲੱਗ ਗਏ, ਬੋਲਣ ਲੱਗ ਗਏ ਬਹੁਤ ਜ਼ਿਆਦਾ। ਕਹਿੰਦੇ ਛਾਡ ਕੁਚਰਚਾ ਆਨ ਨਾ ਜਾਣੈ। ਕਹਿੰਦੇ ਇਹਨਾਂ ਨੇ ਗੰਦੀਆਂ ਉਲਟੀਆਂ ਸਿੱਧੀਆਂ ਮਨਮਤ ਵਾਲੀਆਂ ਗੱਲਾਂ ਹੀ ਕਰਦੇ ਰਹਿਣੀਆਂ ਤੇ ਆਉਂਦੇ ਜਾਂਦੇ ਰਹਿਣਾ ਦੁਨੀਆ ਦੇ ਅੰਦਰ, ਤੇ ਤੂੰ ਬਚ ਕੇ ਰਹਿਣਾ ਤਾਂ ਚੁੱਪ ਰਹਿ।